ਇਹ ਗੰਦ ਕੱਢ ਦੋ ਇਸ ਮਹੱਲੇ ਦੇ ਵਿੱਚੋਂ। ਜਿਹੜਾ ਵਿਚਾਰਾ ਕਰ ਰਿਹਾ ਉਹ ਵੀ ਬਦਨਾਮ ਹੈ, ਜਿਹੜਾ ਨਹੀਂ ਕਰ ਰਿਹਾ ਉਹ ਵੀ ਬਦਨਾਮ ਹੈ। ਸਭ ਬਦਨਾਮ ਨੇ।
ਕਰ ਰਹੇ ਨੇ ਜਿਹੜੇ।
ਹਾਂ।
ਮਿਹਨਤ ਮਜ਼ਦੂਰੀ
ਹਾਂਜੀ, ਸਾਨੂੰ ਜੀ ਬਸ ਆਣੇ ਜਾਣੇ ਤੇ ਪਰੇਸ਼ਾਨ ਹੈਗੀ। ਆਂਦੇ ਜਾਂਦੇ ਨੇ ਨਾ ਬੱਚੇ ਸਾਡੇ ਘੁੰਮਣੇ ਫਿਰਨੇ ਤੋਂ ਵੀ ਰਹਿ ਜਾਂਦੇ ਨੇ।
ਸਾਡੇ ਨਿੱਕੇ ਨਿੱਕੇ ਬੱਚੇ
ਸਾਰੇ ਇਹ ਗਲੀ ਬਲਾਕ ਹੋ ਜਾਂਦੀ ਹੈ।
ਲੈ ਕੇ।
ਬਸ ਇਹ ਦਿੱਕਤ ਹੈਗੀ।
ਰਿਕੁਐਸਟ।
ਮਤਲਬ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ, ਹਾਂ।
ਬਹੁਤ ਜ਼ਿਆਦਾ।
ਕੀਤਾ ਜਾਏ ਤਾਂ ਕੀ ਕੀਤਾ ਜਾਏ?
ਨਹੀਂ ਨਹੀਂ ਸਰ, ਓਕੇ ਸਰ, ਇਹ ਬਿਲਕੁਲ।
ਫਿਰ ਦਿਖਾ ਕਿਹੜਾ ਸਾਹਿਲ? ਫਿਰ ਆਹੀ ਤਾਂ ਗੱਲ ਹੈ। ਕਿਹੜਾ ਹੈ? 24 15 TV 11 TV 24 15 Sahil Bablu. ਕੌਣ ਜਾਣਦਾ ਤੈਨੂੰ ਇਹਨਾਂ ਚੋਂ? ਮੈਂ ਜਾਣਦਾ। ਜਾਣਦਾ? ਕਿਹੜਾ ਘਰ ਹੈ ਤੇਰਾ? ਚੱਲ ਚੱਲ ਚੱਲ, ਮੈਂ ਇੰਨੀ ਗੱਲ।
ਥਾਣੇ ਲੈ ਜਾਓ, ਥਾਣੇ ਵਾਲੀ ਗੱਡੀ ਬਿਠਾ ਲਓ। ਨਸ਼ੇ ਨੂੰ ਠੱਲ, ਦੂਸਰੇ ਪਾਸੇ ਜਿਹੜੇ ਲੋਕ ਗਲਤ ਕੰਮ ਕਰਦੇ ਨੇ, ਨਸ਼ਾ ਕਰਕੇ ਹੱਲੜਬਾਜੀ ਕਰਦੇ ਨੇ, ਉਹਨਾਂ ਦੇ ਉੱਤੇ ਵੀ ਅੱਜ ਪੁਲਿਸ ਜਿਹੜੀ ਹੈ ਉਹ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਤਸਵੀਰ ਜਿਹੜੀ ਹੈ Patiala ਦਾ Patiala ਰੋੜੇਕੁੱਟ ਮੁਹੱਲੇ ਦੀ ਹੈ। ਲਗਾਤਾਰ ਜਿਹੜੀ ਹੈ Patiala ਪੁਲਿਸ ਹਰਕਤ ਇਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੀਆਂ ਇੱਥੇ
ਨਾ ਜਾਓ ਯਾਰ। ਅਸੀਂ ਤੂੰ ਆਰਸੀ ਦਿਖਾ ਸਾਨੂੰ, ਆਰਸੀ ਦਿਖਾ।
ਨਹੀਂ, ਇੱਕ ਮਿੰਟ, ਇੱਕ ਮਿੰਟ, ਤੂੰ ਕਿੱਥੋਂ ਆਇਆ ਪਹਿਲਾਂ?
ਮੈਂ ਤਾਂ ਫਿਰ ਕੀ ਨਾਮ ਹੈ, ਮੈਂ ਆਧਾਰ ਕਾਰਡ ਬਣਾਉਣ ਜਾ ਰਿਹਾ ਸੀ।
ਨਹੀਂ, ਆਧਾਰ ਕਾਰਡ ਨਹੀਂ, ਇਹ ਬੰਦਾ ਨਸ਼ਾ ਲੈਣ ਆਇਆ ਤਾ ਜੀ।
ਨਸ਼ਾ ਲੈਣ ਆਇਆ ਜੀ, ਆਏ ਨਸ਼ਾ ਲੈਣ।
ਮੈਂ ਤੈਨੂੰ ਕਹਿ ਰਿਹਾ, ਤੈਨੂੰ
ਅਸੀਂ ਤਾਂ ਬੰਦ ਕਰਾ ਕਰਾ ਕੇ ਪਾਗਲ ਹੋ ਗਏ ਜੀ।
ਕਿਹੜਾ ਨਸ਼ਾ ਲੈਣ ਜਾ ਰਿਹਾ ਤੂੰ? ਸਾਡੇ ਨਾਲ ਤੂੰ ਨਾ ਸਾਡੀ ਕਲੋਨੀ ਦਾ।
ਕੀ ਨਾਮ ਤੇਰਾ?
ਨਹੀਂ, ਤੂੰ ਸਾਡੀ ਕਲੋਨੀ ਦਾ।
ਤੂੰ ਕੋਈ ਪ੍ਰੂਫ ਦਿਖਾ ਤੇਰਾ।
ਕਿੱਥੋਂ?
ਉਹ ਕਿਹੜਾ ਗਲੀ ਚੋਂ?
ਜਾ ਆਰਸੀ ਲੈ ਕੇ ਆ, ਜਾ ਆਰਸੀ ਲੈ ਕੇ ਆ।
ਕਿਸ ਤਰ੍ਹਾਂ ਦੀ ਮੁਹਿੰਮ ਚਲਾਈ ਜਾ ਰਹੀ ਹੈ?
ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ, ਸਾਡੇ ਮਾਨਯੋਗ ਸੀਐਮ ਪੰਜਾਬ ਵੱਲੋਂ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਲਾਂਚ ਕੀਤੀ ਗਈ ਹੈ, ਉਸ ਦੀ ਲੜੀ ਵਿੱਚ ਅੱਜ ਕੁਆਰੰਟਾਈਨ ਸਰਚ ਆਪਰੇਸ਼ਨ ਸ਼ਹਿਰ ਵਿੱਚ ਵੀ ਚਲਾਇਆ ਜਾ ਰਿਹਾ ਤੇ ਪੂਰੇ ਜ਼ਿਲ੍ਹੇ ਵਿੱਚ ਵੀ ਅਲੱਗ-ਅਲੱਗ ਜਗ੍ਹਾ ਤੇ ਚਲਾਇਆ ਜਾ ਰਿਹਾ। ਉਸ ਦੇ ਵਿੱਚ ਅਸੀਂ ਐਫਆਈਆਰਸ ਵੀ ਦਰਜ ਕੀਤੀਆਂ ਨੇ, ਬੰਦੇ ਵੀ ਅਰੈਸਟ ਕੀਤੇ ਆ, ਰਿਕਵਰੀਜ਼ ਵੀ ਹੋਈਆਂ ਨੇ। ਸੋ ਜਿਹੜੀ ਸਾਰੀਆਂ ਰਿਕਵਰੀਜ਼ ਟੋਟਲ ਮੈਂ ਸ਼ਾਮ ਨੂੰ ਇੱਕ ਵਾਰੀ ਤੁਹਾਨੂੰ ਦੇ ਦੂੰਗਾ ਕਿ ਕੀ ਕੁਝ ਰਿਕਵਰ ਹੋਇਆ। ਬਟ ਜਿਹੜਾ ਪਬਲਿਕ ਦਾ ਸਪੋਰਟ ਹੈ ਉਹ ਅਨਪੈਰਲਲਡ ਹੈ। ਜਿਵੇਂ ਕਿ ਅਸੀਂ ਦੇਖਿਆ ਹੁਣ ਆਉਂਦੇ ਹੋਏ ਵੀ ਇੱਕ ਬਜ਼ੁਰਗ ਮਾਤਾ ਜੀ ਮੈਨੂੰ ਮਿਲੇ ਸੀ, ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਕਿਵੇਂ ਇੱਥੇ ਕੌਣ-ਕੌਣ ਨਸ਼ਾ ਵੇਚਦਾ ਹੈ ਤੇ ਕਿਵੇਂ ਇੱਥੇ ਔਡ ਟਾਈਮਸ ਤੇ ਜੇ ਆਪਾਂ ਗਸ਼ਤ ਰੱਖੀਏ ਤੇ ਜੇ ਪੁਲਿਸ ਦੀ ਪ੍ਰੈਜ਼ੈਂਸ ਰੱਖੀਏ ਤੇ ਜਿਹੜਾ ਹੁਣ ਛੁਪ-ਛੁਪ ਕੇ ਨਸ਼ਾ ਵੇਚਦੇ ਨੇ ਲੋਕ, ਉਹ ਵੀ ਪੂਰਾ ਕੰਟਰੋਲ ਹੋ ਸਕਦਾ। ਸੋ ਉਹਨੂੰ ਅਸੀਂ ਸਟ੍ਰੈਟਜੀ ਨੂੰ ਉਸ ਹਿਸਾਬ ਨਾਲ ਚੇਂਜ ਕਰਕੇ ਇੰਪਲੀਮੈਂਟ ਕਰਾਂਗੇ ਸੋ that ਕਿ ਜਿਹੜਾ ਸੁਪਨਾ ਹੈ ਪੰਜਾਬ ਸਰਕਾਰ ਦਾ, ਸੀਐਮ ਸਾਹਿਬ ਦਾ, ਰੰਗਲਾ ਪੰਜਾਬ ਬਣਾਉਣ ਦਾ ਤੇ ਨਸ਼ਾ ਬਿਲਕੁਲ ਖਤਮ ਕਰਨ ਦਾ, ਉਸ ਪਾਸੇ ਕਦਮ ਵੱਧ ਸਕਣ ਤੇ ਆਪਾਂ ਇਹਨੂੰ ਬਿਲਕੁਲ ਜ਼ੀਰੋ ਡਰੱਗ ਸੇਲ ਵਾਲਾ ਏਰੀਆ ਬਣਾ ਸਕੀਏ।
ਸਰ, ਡਿਸਟ੍ਰਿਕਟ 'ਚ ਸਰ ਕਿੰਨੀ ਜਗ੍ਹਾ ਤੇ ਕਾਰਵਾਈ ਚੱਲ ਰਹੀ ਹੈ?
ਅੱਜ ਡਿਸਟ੍ਰਿਕਟ 'ਚ 5 ਜਗ੍ਹਾ ਤੇ ਚੱਲ ਰਹੀ ਹੈ। ਸੋ ਸਾਰੇ ਜਗ੍ਹਾ ਤੇ ਆਪਾਂ ਸਫੀਸ਼ੀਐਂਟ ਫੋਰਸ ਲਾ ਕੇ ਡੋਮੀਨੇਟ ਵੀ ਕਰ ਰਹੇ ਹਾਂ ਏਰੀਆ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਵੀ ਚੱਲ ਰਿਹਾ।
ਸਰ, ਇੱਕ ਤਾਂ ਜੀ ਜਿਵੇਂ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੇ ਬਾਹਰ ਜਿਹੜੇ ਸੀਸੀਟੀਵੀ ਲਗਾ ਕੇ ਜਿਹੜਾ ਪਹਿਲਾਂ ਹੀ ਦੇਖ ਲਿਆ ਜਾਂਦਾ ਹੈਗਾ ਕਿ ਪੁਲਿਸ ਦੇ ਬੰਦ ਮੁਲਾਜ਼ਮ ਆ ਰਹੇ ਨੇ, ਕਿ ਘਰ ਲੌਕ ਹੁੰਦੇ ਨੇ, ਇਸ ਦੇ ਲਈ ਕੁਝ ਕਰਿਆ ਜਾਵੇ। ਤੇ ਦੂਜਾ ਸਰ, ਜਿਵੇਂ ਬੱਚੇ ਨੇਗੇ, ਇਸ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਬੱਚੇ ਨੇਗੇ, ਉਹਨਾਂ ਨੂੰ ਬੱਚੇ ਪੜ੍ਹਦੇ ਨੇਗੇ ਸਕੂਲਾਂ 'ਚ, ਉੱਥੇ ਜਾ ਕੇ ਕੋਈ ਐਦਾਂ ਦਾ ਕੋਈ ਕਦਮ ਚੱਕਿਆ ਜਾਵੇ ਕਿ ਉਹਨਾਂ ਨੂੰ ਬੱਚਿਆਂ ਨੂੰ ਜਿਹੜਾ
ਦੇਖੋ ਜੀ, ਬੜਾ ਕਲੀਅਰ ਮੈਂ ਇਹ ਦੱਸਣਾ ਚਾਹੂੰਗਾ, ਜਿੰਨੇ ਮਰਜ਼ੀ ਸੀਸੀਟੀਵੀ ਲਾ ਲੈਣ, ਜੋ ਮਰਜ਼ੀ ਕਰ ਲੈਣ, ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਦੇ ਖਿਲਾਫ ਐਕਸ਼ਨ ਹੋਊਗਾ ਹੀ ਹੋਊਗਾ। ਚਾਹੇ ਸੀਸੀਟੀਵੀ ਲਾ ਲੈਣ, ਚਾਹੇ ਸੀਸੀਟੀਵੀ ਤੋਂ ਵੱਡੀ ਚੀਜ਼ ਹੈ ਉਹ ਵੀ ਲਾ ਲੈਣ, ਬਟ ਜਿਹਦੇ ਖਿਲਾਫ ਐਕਸ਼ਨ ਹੋਣਾ, ਜਿਹੜਾ ਗਲਤ ਕੰਮ ਕਰੂਗਾ ਉਹਦੇ ਖਿਲਾਫ ਐਕਸ਼ਨ ਹੋਊਗਾ ਹੀ।
ਬੁਲਡੋਜ਼ਰ ਅਗਲਾ ਤਿਆਰ ਹੈ ਜੀ ਕਿਸੇ ਦੇ, ਮਤਲਬ ਕਿ ਜਿਹੜੇ ਰਹਿ ਗਏ ਜੀ ਕੁਝ?
ਦੇਖਦੇ ਹਾਂ, ਜਿਹੜਾ ਕੋਈ ਇਲੀਗਲ ਸਟਰਕਚਰ ਬਣਾਇਆ ਹੋਊਗਾ ਜਿਹਨੇ, ਉਸ ਤੇ ਬਿਲਕੁਲ ਬੁਲਡੋਜ਼ਰ ਵੀ ਚੱਲੂਗਾ, ਘਰ ਵੀ ਢਾਏ ਜਾਣ।
ਸਰ, ਤੁਹਾਡੀ ਨੌਲੇਜ 'ਚ ਇੱਕ ਕੈਂਡੀਆਂ ਦਾ ਵੀ ਆਇਆ ਕਿ?
ਹਾਂਜੀ, ਉਹ ਇੱਕ ਉਹਦੇ ਵਿੱਚ ਐਡਵਾਈਜ਼ਰੀ ਵੀ ਇਸ਼ੂ ਕੀਤੀ ਗਈ ਹੈ ਜਿਹੜੀ ਸਟ੍ਰਾਬੇਰੀ ਵਾਲੀ ਹੈ। ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਕਿ ਜੇ ਕੋਈ ਇਹੋ ਜਿਹੀ ਕਿਧਰੇ ਸੇਲ ਹੁੰਦੀ ਹੈ, ਆਲਦੋ ਇੱਕ ਬੰਦਾ ਮੈਨੂੰ ਇੱਕ ਉਹ ਕੈਂਡੀ ਦਾ ਵੀ ਦੱਸ ਕੇ ਗਿਆ ਸੀ, ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸੋ ਪੈਰਲਲੀ ਬੜੀਆਂ ਚੀਜ਼ਾਂ ਚੱਲ ਰਹੀਆਂ, ਕਈ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਮੈਂ ਡਿਸਕਲੋਜ਼ ਕਰ ਸਕਦਾ ਕਿਹੜੀਆਂ ਚੀਜ਼ਾਂ ਨੇ, ਕਈ ਤੁਹਾਨੂੰ ਨਹੀਂ ਡਿਸਕਲੋਜ਼ ਕੀਤੀਆਂ ਜਾ ਸਕਦੀਆਂ। ਸੋ ਪੈਰਲਲੀ ਬਹੁਤ ਕੁਝ ਚੱਲ ਰਿਹਾ ਐਂਡ ਅਸੀਂ ਇਨਸ਼ੋਰ ਕਰਾਂਗੇ, Patiala ਪੁਲਿਸ will ensure ਕਿ ਡਰੱਗਸ ਦੀ ਸੇਲ ਜਿਹੜੀ ਉਹ ਬਿਲਕੁਲ ਜ਼ੀਰੋ ਹੋਊ।
ਸਰ, ਉਹਦੇ ਕੁਝ ਲੋਕ ਕਹਿੰਦੇ ਕੁਝ ਮੁਲਾਜ਼ਮ ਨੇ ਜਿਹੜੇ ਉਹ ਆ ਕੇ ਉਹਦੇ ਇਤਲਾਹ ਦੇ ਦਿੰਦੇ ਨੇ ਕਿ ਉਹਦੇ ਰੇਡ ਹੋਣੀ ਹੈਗੀ ਹੈ। ਇਸ ਚੀਜ਼ ਨੂੰ ਵੀ ਲੈ ਕੇ ਕੁਝ ਮੁਲਾਜ਼ਮਾਂ ਦੇ ਵੱਲੋਂ ਵੀ?
ਨਹੀਂ, ਇਹ ਤਾਂ ਦੇਖੋ, ਜਦੋਂ ਅਸੀਂ ਰੇਡ ਕਰਨੀ ਹੁੰਦੀ ਹੈ, ਕੋਆਰਡੀਨੇਟ ਸਰਚ ਆਪਰੇਸ਼ਨ ਕਰਨਾ ਹੁੰਦਾ, ਉਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਕਿੱਥੇ ਕਰਨੀ ਹੈ। ਸੋ ਉਸ ਹਿਸਾਬ ਨਾਲ ਉਹ ਕੋਆਰਡੀਨੇਟ ਸਰਚ ਆਪਰੇਸ਼ਨ ਨੂੰ ਕੀਤਾ ਜਾਂਦਾ। ਸੋ ਬਹੁਤ ਘੱਟ ਬੰਦਿਆਂ ਨੂੰ ਪਤਾ ਹੁੰਦਾ। ਇਹ ਮੈਨੂੰ ਨਹੀਂ ਲੱਗਦਾ ਇਹਦੇ 'ਚ ਕੋਈ ਸੱਚਾਈ ਹੈ ਕਿ ਕੋਈ ਲੀਕ ਕਰ ਦਿੰਦਾ ਜਾਂ ਕੋਈ ਇਹੋ ਜਿਹੀ ਗੱਲ।
ਠੀਕ ਹੈ।